ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ ਪਾਏ, ਘਟ ਦੀਪਕ ਰਹਿਆ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਸਾਧ ਸੰਗ ਨਾਨਕ ਪ੍ਰਭ ਸੁਖ ਵਸਾਨਾ, ਸਾਧ ਸੰਗ ਦੁਸ਼ਮਨ ਸਭ ਮੀਤ, ਸਾਧੂ ਕੈ ਸੰਗ ਮਹਾ ਪੁਨੀਤ। ਸਾਧ ਸੰਗ ਕਿਸਨ ਬ੍ਰਹਮਾਨੰਦ। ਸਗਲ ਉਧਾਰਨ ਪ੍ਰਭ ਕੇ ਸੇਵਕ ਦੂਖ ਵਿਸਾਰਨ, ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ।
ਵਾਹਿਗੁਰੂ, ਵਾਹਿਗੁਰੂ,
ਸੋ ਨਿਹਾਲ। ਹੁਣ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਵਾਲਿਆਂ ਨੂੰ, ਬਾਬਾ ਗੁਰਪ੍ਰੀਤ ਸਿੰਘ ਜੀ ਨਾਨਕਸਰ ਵਾਲੇ, ਉਹ ਵੀ ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ। ਬੋਲੇ ਸੋ ਨਿਹਾਲ। ਜਥੇਦਾਰ ਸਤਪਾਲ ਸਿੰਘ ਜੀ। ਬੋਲੇ ਸੋ ਨਿਹਾਲ। ਜਥੇਦਾਰ ਸੰਤੋਖ ਸਿੰਘ ਜੀ ਮਵੀ, ਜਥੇਦਾਰ ਕ੍ਰਿਸ਼ਨ ਸਿੰਘ ਜੀ ਗਦਾਪੁਰ, ਉਹ ਵੀ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ। ਮੇਰੇ ਛੋਟੇ ਵੀਰ ਸਰਦਾਰ ਮਨਜੀਤ ਸਿੰਘ ਜੀ, ਸਮਾਜ ਸੇਵਕ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਤਿਗੁਰਾਂ ਦੀ ਬਖਸ਼ਿਸ਼ ਸਿਰੋਪਾਉ ਲੈਣ ਦੀ ਕਿਰਪਾਲਤਾ ਕਰੋ ਜੀ। ਸਰਦਾਰ ਬਲਕਾਰ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਸਮਾਗਮ ਸੀ, 350 ਸਾਲਾ ਗੁਰੂ ਸਾਹਿਬ ਦਾ, ਗੁਰੂ ਨਾਨਕ ਮਹਾਰਾਜ ਦਾ ਜਿਹੜਾ ਸੀ 350 ਸਾਲਾ ਸ਼ਹੀਦੀ ਪੁਰਬ ਸੀ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਜਿਹੜਾ ਸੀ ਉਹ 350 ਸਾਲਾ ਦਾ ਸਾਰਾ ਸੰਸਾਰ ਮਨਾ ਰਿਹਾ ਹੈ। ਇਸੇ ਤਰ੍ਹਾਂ ਸਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਅੱਜ ਅਸੀਂ ਪਿੰਗਲਾ ਆਸ਼ਰਮ ਸਨੌਰ ਰੋਡ ਤੇ ਜਿਹੜਾ ਬਾਬਾ ਬਲਬੀਰ ਸਿੰਘ ਪਿੰਗਲੇ ਆਸ਼ਰਮ ਦੀ ਅਗਵਾਈ ਕਰਕੇ ਇੱਥੇ ਬਹੁਤ 350 ਦੇ ਕਰੀਬ ਜੀਵਾਂ ਦੇ ਮੰਦਬੁੱਧੀ ਵਾਲਿਆਂ ਦੀ ਸੇਵਾ ਕਰ ਰਿਹਾ ਹੈ। ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹੜਾ ਅੱਜ ਪ੍ਰੋਗਰਾਮ ਗੁਰੂ ਦੀ ਕਿਰਪਾ ਨਾਲ ਅੱਜ ਬੜਾ ਵੱਡਾ ਇਕੱਠ ਹੋਇਆ। ਸਾਰੀਆਂ ਸੰਗਤਾਂ ਨੇ ਗੁਰੂ ਦੀਆਂ ਹਾਜ਼ਰੀਆਂ ਭਰੀਆਂ ਹੈ ਤੇ ਗੁਰੂ ਸਾਹਿਬ ਦੇ ਸੰਦੇਸ਼ ਸੁਣੇ ਸਾਰਿਆਂ ਨੇ। ਇਹ ਜਿਹੜਾ ਕਾਰਜ ਸੀ, ਇਸ ਕਰਕੇ 350 ਸਾਲਾ ਅੱਜ ਬੜੇ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਗਿਆ ਹੈ। ਸਾਰੀ ਸੰਸਾਰ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਘਰ ਘਰ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸਾਰੇ ਇਹ ਪੁਰਬ ਨੂੰ ਮਨਾਉਣ, ਤਾਂ ਹੀ ਜਿਹੜਾ ਸਾਡਾ ਜੀਵਨ ਹੈ ਸਫਲ ਹੋ ਸਕਦਾ ਹੈ। ਜਿਸ ਟਾਈਮ ਤੇ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਆ, ਉਸ ਟਾਈਮ ਤੇ ਬਹੁਤ ਵੱਡਾ ਜ਼ੁਲਮ ਹੋ ਰਿਹਾ ਸੀ, ਜ਼ੁਲਮ ਦਾ ਨਾਸ਼ ਕੀਤਾ। ਅੱਜ ਹਿੰਦੁਸਤਾਨ ਹੀ ਨਹੀਂ ਸੀ ਹੋਣਾ, ਜੇ ਹਿੰਦੁਸਤਾਨ ਹੈਗਾ ਤਾਂ ਉਹ ਸਿਰਫ ਗੁਰੂ ਤੇਗ ਬਹਾਦਰ ਦੇ ਨਾਂ ਤੇ ਹੈਗਾ ਹੈ। ਸੋ ਇਸ ਕਰਕੇ ਜਿੰਨੀਆਂ ਵੀ ਇੱਥੇ ਸੰਗਤਾਂ ਆਈਆਂ ਨੇ, ਉਹਨਾਂ ਸਾਰੀਆਂ ਨੂੰ ਮੈਂ ਜੀ ਆਇਆਂ ਆਹੁੰਦਾ। ਬਾਬਾ ਜੀ ਵੀ ਸਾਡੇ ਕੋਲ ਬੈਠੇ ਨੇ ਵੀ ਬੜੇ ਬੜੇ ਵਿਸ਼ਾਲ ਦਿਲ ਨਾਲ ਸੇਵਾ ਕਰ ਰਹੇ। ਇੱਥੇ 350 ਜੀਵ ਨੇ ਮੰਦਬੁੱਧੀ, ਜਿਨ੍ਹਾਂ ਦੀ ਸੇਵਾ ਕਰ ਰਹੇ ਆ। ਅਸੀਂ ਰਲ ਮਿਲ ਕੇ ਹੀ ਕਰਦੇ ਹਾਂ ਸਾਰਾ ਕੁਝ ਕਾਰਜ। ਇਹ ਵੀ ਕਾਰਜ ਬਾਬਾ ਜੀ ਦੀ ਸਾਰੇ ਸਰਪ੍ਰਸਤੀ ਥੱਲੇ ਹੋਇਆ, ਜਿਹੜਾ ਅੱਜ ਅਸੀਂ ਗੁਰੂ ਤੇਗ ਬਹਾਦਰ ਦਾ 350 ਸਾਲਾ ਦਿਨ ਮਨਾ ਰਹੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਦੇ ਸਹਿਯੋਗ ਨਾਲ ਤੇ ਹੋਰ ਸੰਗਤਾਂ ਜੋ ਸਰਦਾਰ ਕਿਸ਼ਨ ਸਿੰਘ ਜੀ ਨੇ, ਸਰਦਾਰ ਆਪਣੇ ਸੰਤੋਖ ਸਿੰਘ ਜੀ ਮਵੀ ਸੱਪਾਂ ਵਾਲੇ ਤੇ ਇਹਨਾਂ ਦੇ ਸਹਿਯੋਗ ਤੇ ਹੋਰ ਸੰਗਤਾਂ ਦੇ ਸਹਿਯੋਗ ਨਾਲ ਕਿਸ਼ਨ ਸਿੰਘ ਜੀ ਜੋ ਸਨੌਰ ਤੋਂ ਹਨ ਤੇ ਆਪਣੇ ਮਨਜੀਤ ਸਿੰਘ ਜੀ ਜੋ ਸੇਵਾ ਕਰ ਰਹੇ ਹਨ, ਬੜੀ ਲੈਬੋਰਟਰੀ ਹੈ ਇਹਨਾਂ ਦੀ। ਹੋਰ ਬਾਬਾ ਨਾਇਬ ਸਿੰਘ ਹੋਣੀ ਸਾਰੇ ਇਹਨਾਂ ਦੇ ਸਹਿਯੋਗ ਨਾਲ, ਸੰਤਾਂ ਮਹਾਂਪੁਰਸ਼ਾਂ, ਬਾਬਾ ਜਸਵਿੰਦਰ ਸਿੰਘ ਜੀ ਤੇ ਇਹਨਾਂ ਦੇ ਸਹਿਯੋਗ ਨਾਲ ਅੱਜ ਇੱਥੇ ਮਨਾਇਆ ਗਿਆ ਹੈ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ 350 ਸਾਲਾ। ਇਹ ਜੋ ਦਿਹਾੜਾ ਹੈ ਸਾਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ ਤੇ ਮਨਾਉਣਾ ਵੀ ਚਾਹੀਦਾ ਹੈ। ਹੋਰ ਵੀ ਜਿਹੜਿਆਂ ਨੂੰ ਨਹੀਂ ਪਤਾ ਉਹ ਵੀ ਸ਼ਹੀਦੀ ਦਿਹਾੜੇ ਨੂੰ ਮਨਾਉਣ।
ਸ਼੍ਰੀਮਾਨ ਸੰਤ ਬਾਬਾ ਬਲਬੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਜੀ ਦੀ ਅਗਵਾਈ ਹੇਠ ਅੱਜ ਜਗਤ ਔਰ ਹਿੰਦ ਦੀ ਔਰ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ 350ਵਾਂ ਸਾਲਾ ਜੋ ਸ਼ਹੀਦੀ ਦਿਹਾੜਾ, ਉਹ ਅੱਜ ਮਨਾਇਆ ਗਿਆ ਹੈ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਦੇਸ਼ ਦੀ ਨੂੰ, ਸੂਬੇ ਦੀ ਨੂੰ, ਕਿ ਜੇ ਅੱਜ ਤੁਸੀਂ ਆਜ਼ਾਦ ਭਾਰਤ ਦੇ ਵਿੱਚ ਵਸ ਕੇ ਰਾਜ ਕਰ ਰਹੇ ਹੋ ਤਾਂ ਉਹ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਦੇਣ ਕਰਕੇ ਕਰ ਰਹੇ ਹੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ ਤੁਹਾਡੇ ਜੀਵਨ ਵਿੱਚ ਆਇਆ, ਤੁਹਾਡੇ ਰਾਜ ਭਾਗ ਦੇ ਸਮੇਂ ਦੇ ਵਿੱਚ ਆਇਆ। ਇਸ ਨੂੰ ਪ੍ਰਾਇਮਰੀ ਸੰਵਿਧਾਨਕ ਸੰਸਥਾਵਾਂ ਤੋਂ ਲੈ ਕੇ ਦੇਸ਼ ਦੀ ਪਾਰਲੀਮੈਂਟ ਤੱਕ, ਵਿਧਾਨ ਸਭਾਵਾਂ ਤੱਕ ਮਨਾ ਕੇ ਦੇਸ਼ ਦੀ ਬੱਚੇ ਬੱਚੇ ਨੂੰ ਤਾਂ ਕਿ ਪਤਾ ਲੱਗ ਸਕੇ, ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਉਹ ਦੇਸ਼ ਲਈ, ਧਰਮ ਲਈ ਔਰ ਜੂਝ ਮਰਨ ਦੀ ਜਿਹੜਾ ਸਾਨੂੰ ਸੁਨੇਹਾ ਦੇ ਕੇ ਗਏ ਹੈ ਕਿ ਧਰਮ ਦੇ ਲਈ ਕਦੇ ਵੀ ਸਿਰ ਦੀਜੈ ਕਾਣ ਨਾ ਕੀਜੈ ਦਾ ਸੁਨੇਹਾ ਜਿਹੜਾ ਦੇ ਕੇ ਗਏ ਆ, ਤਾਂ ਕਿ ਉਹ ਘਰ ਘਰ ਪਹੁੰਚ ਸਕੇ।